ਜ਼ਿੰਦਗੀ ਕੀ ਆ? ਆ ਕੁਝ ਕੁ ਲਾਈਨਾਂ ਨੇ, ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਜ਼ਿੰਦਗੀ ਕੀ ਹੈ, ਇਸ ਨੂੰ ਸਮਝੋ ਧਿਆਨ ਦੇ ਨਾਲ। ਕੁਝ ਕੁ ਲਾਈਨਾਂ ਲਿਖੀਆਂ ਨੇ। ਜ਼ਿੰਦਗੀ ਇੱਕ ਵੰਗਾਰ ਹੈ, ਟਾਕਰਾ ਕਰੋ। ਜ਼ਿੰਦਗੀ ਇੱਕ ਉਪਹਾਰ ਹੈ, ਪ੍ਰਵਾਨ ਕਰੋ। ਜ਼ਿੰਦਗੀ ਇੱਕ ਮੁਹਿੰਮ ਹੈ, ਸਰ ਕਰੋ। ਜ਼ਿੰਦਗੀ ਇੱਕ ਗਮ ਹੈ, ਕਾਬੂ ਪਾਓ। ਜ਼ਿੰਦਗੀ ਇੱਕ ਦੁਖਾਂਤ ਹੈ, ਟਾਕਰਾ ਕਰੋ। ਜ਼ਿੰਦਗੀ ਇੱਕ ਖੇਡ ਹੈ, ਇਸ ਨੂੰ ਖੇਡੋ। ਜ਼ਿੰਦਗੀ ਇੱਕ ਫਰਜ਼ ਹੈ, ਇਸ ਨੂੰ ਨਿਭਾਓ। ਜ਼ਿੰਦਗੀ ਇੱਕ ਗੀਤ ਹੈ, ਇਸ ਨੂੰ ਗਾਓ। ਜ਼ਿੰਦਗੀ ਇੱਕ ਮੌਕਾ ਹੈ, ਇਸ ਦਾ ਲਾਭ ਉਠਾਓ। ਜ਼ਿੰਦਗੀ ਇੱਕ ਸਫ਼ਰ ਹੈ, ਇਸ ਨੂੰ ਪੂਰਾ ਕਰੋ। ਜ਼ਿੰਦਗੀ ਇੱਕ ਪਿਆਰ ਹੈ, ਇਸ ਨੂੰ ਨਿਭਾਓ। ਜ਼ਿੰਦਗੀ ਇੱਕ ਸੁਹੱਪਣ ਹੈ, ਇਸ ਦੀ ਪ੍ਰਸ਼ੰਸਾ ਕਰੋ। ਜ਼ਿੰਦਗੀ ਇੱਕ ਸੰਘਰਸ਼ ਹੈ, ਇਸ ਨਾਲ ਜੂਝੋ। ਜ਼ਿੰਦਗੀ ਇੱਕ ਅੜਾਉਣੀ ਹੈ, ਇਸ ਨੂੰ ਹੱਲ ਕਰੋ। ਜ਼ਿੰਦਗੀ ਇੱਕ ਰੋਸ਼ਨੀ ਹੈ, ਇਸ ਨੂੰ ਹੋਰ ਰੁਸ਼ਨਾਓ। ਜ਼ਿੰਦਗੀ ਇੱਕ ਰੋਸ਼ਨੀ ਹੈ, ਇਸ ਨੂੰ ਹੋਰ ਰੁਸ਼ਨਾਓ। ਜ਼ਿੰਦਗੀ ਕੀ ਹੈ? ਅਗਰ ਤੁਹਾਨੂੰ ਇਹ ਮੀਨਿੰਗ ਸਮਝ ਲੱਗੇ ਤਾਂ YouTube channel ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਹੌਸਲਾ ਅਫਜ਼ਾਈ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।